ਲਾਗਤ ਦੇ ਨਾਲ ਇਸ ਰੋਡ ਦਾ ਜਿਹੜਾ ਨਿਰਮਾਣ ਹੋ ਰਿਹਾ?
ਸਭ ਤੋਂ ਪਹਿਲਾਂ ਤਾਂ ਡਿਫੈਂਸ ਰੋਡ ਦੇ ਨਾਲ ਲੱਗਦੇ ਸਾਰੇ ਹੀ ਲੋਕਾਂ ਨੂੰ, ਖਾਸ ਕਰਕੇ ਮਮੂਨ ਪਿੰਡ ਨੂੰ, ਮਮੂਨ ਦੀ ਮਾਰਕੀਟ ਨੂੰ ਬਹੁਤ ਬਹੁਤ ਮੁਬਾਰਕਾਂ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਮੁੱਚੇ ਪੰਜਾਬ ਦੇ ਅੰਦਰ ਲੋਕਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੇ ਲਈ ਸਰਕਾਰ ਵੱਲੋਂ ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਫੀਲਡਾਂ ਦੇ ਅੰਦਰ ਵੱਡੇ ਕੰਮ ਕੀਤੇ ਜਾ ਰਹੇ ਆ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਸਾਡਾ ਡਿਫੈਂਸ ਰੋਡ ਮਮੂਨ ਤੋਂ ਲੈ ਕੇ ਤੇ ਮਾਧੋਪੁਰ ਤੱਕ ਜਿਹੜਾ ਲੰਬੇ ਸਮੇਂ ਤੋਂ, ਬਹੁਤ ਲੰਬੇ ਸਮੇਂ ਤੋਂ ਜਿਹਦੀ ਮੈਂ ਸਮਝਦਾ ਸੀਗਾ ਵੀ ਉਹ ਸਾਰ ਨਹੀਂ ਲਈ ਜਾ ਰਹੀ, ਔਰ ਇਸ ਰੋਡ ਦੇ ਉੱਤੇ ਬੜੇ ਭਿਆਨਕ ਹਾਦਸੇ ਵੀ ਵਾਪਰੇ, ਕਈ ਲੋਕਾਂ ਦੀਆਂ ਬੜੀਆਂ ਕੀਮਤੀ ਜਾਨਾਂ ਵੀ ਗਈਆਂ। ਸੋ ਮੈਨੂੰ ਖੁਸ਼ੀ ਆ ਕਿ ਅੱਜ 10 ਕਰੋੜ 9 ਲੱਖ ਰੁਪਏ ਦੀ ਲਾਗਤ ਦੇ ਨਾਲ 16 km ਲੰਬਾ ਇਹ ਰੋਡ, ਅੱਜ ਉਹਦਾ ਨੀਂਹ ਪੱਥਰ ਰੱਖਿਆ। ਤੇ ਇਹ ਤੋਂ ਵੀ ਖੁਸ਼ੀ ਵਾਲੀ ਗੱਲ ਇਹ ਆ ਕਿ ਇਹ ਹੁਣ 23 ਫੁੱਟ ਦੀ ਥਾਂ ਇਹ 33 ਫੁੱਟ ਚੌੜਾ ਹੋਏਗਾ, ਯਾਨੀ 10 ਮੀਟਰ ਚੌੜਾ ਇਹ ਰੋਡ ਬਣਨਾ। ਸੋ ਇਸ ਰੋਡ ਦੇ ਬਣਨ ਦੇ ਨਾਲ ਜਿੱਥੇ ਇਸ ਇਲਾਕੇ ਦੇ ਲੋਕਾਂ ਨੂੰ ਮੈਂ ਸਮਝਦਾ ਕਿ ਬੜੀ ਵੱਡੀ ਰਾਹਤ ਹੈ, ਉੱਥੇ ਸਾਡਾ ਜਿਹੜਾ ਮਮੂਨ ਕੈਂਟ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਡਿਫੈਂਸ ਕਰਮਚਾਰੀ, ਸਾਡੀ ਆਰਮੀ ਦਾ ਸਟਾਫ ਤੇ ਉਹਨਾਂ ਦੀ ਆਵਾਜਾਈ ਨੂੰ ਮਤਲਬ ਜਿਹੜੀ ਹੈ ਬਹੁਤ ਵੱਡੀ ਰਾਹਤ ਮਿਲੇਗੀ। ਸੋ ਲਗਾਤਾਰ ਪੰਜਾਬ ਦੇ ਅੰਦਰ ਵਿਕਾਸ ਕਾਰਜ ਕੀਤੇ ਜਾ ਰਹੇ ਆ। ਸੋ ਮੈਂ ਕੱਲ੍ਹ ਹੀ ਅਜੇ 2.5 ਕਰੋੜ ਰੁਪਈਆ ਵੱਖ-ਵੱਖ ਪੰਚਾਇਤਾਂ ਨੂੰ ਵੰਡਿਆ। ਸੋ ਬਿਨਾਂ ਕਿਸੇ ਪੱਖਪਾਤ ਤੋਂ ਮੈਂ ਕਦੀ ਵੀ ਇਸ ਗੱਲ ਦੀ ਨਿਸ਼ਾਨਦੇਹੀ ਨਹੀਂ ਕਰਦਾ ਵੀ ਕਿਹੜੀ ਪੰਚਾਇਤ ਕਿਹੜੇ ਰੰਗ ਦੀ ਹੈ, ਕਿਹੜੇ ਢੰਗ ਦੀ ਹੈ। ਔਰ ਮੈਨੂੰ ਖੁਸ਼ੀ ਹੈ ਕਿ ਅੱਜ ਮਮੂਨ ਦੇ ਅੰਦਰ ਇਸ ਰੋਡ ਦਾ ਉਦਘਾਟਨ ਕਰਕੇ, ਸੋ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਦਰਜਨਾਂ ਹੀ ਮਤਲਬ ਜਿਹੜੇ ਸਾਥੀ ਉਸ ਵੇਲੇ ਹਾਜ਼ਰ ਆ, ਤੁਸੀਂ ਦੇਖ ਰਹੇ ਹੋ। ਔਰ ਚੰਗਾ ਲੱਗਿਆ ਕਿ ਜਿਹੜੀ ਆਪਣਾ ਵਪਾਰ ਮੰਡਲ ਹੈ ਮਮੂਨ ਦਾ, ਇਹਨਾਂ ਨੇ ਬੜਾ ਮਾਣ ਸਤਿਕਾਰ ਦਿੱਤਾ, ਇਹਨਾਂ ਦਾ ਵੀ ਧੰਨਵਾਦ। ਸੋ ਇਸੇ ਤਰ੍ਹਾਂ ਪਠਾਨਕੋਟ ਜ਼ਿਲ੍ਹੇ ਦੀ ਕਾਇਆ ਬਦਲਣ ਦੇ ਲਈ ਅਸੀਂ ਲਗਾਤਾਰ ਸਰਗਰਮੀ ਕਰ ਰਹੇ ਹਾਂ, ਲਗਾਤਾਰ ਕੰਮ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਰੋਡ ਜਿਹੜੇ ਆ ਤੁਹਾਨੂੰ ਇਸ ਜ਼ਿਲ੍ਹੇ ਦੇ ਅੰਦਰ ਉਹਨਾਂ ਦੇ ਕੰਮ ਕਰਦੇ ਹੋਏ ਦਾ, ਉਦਘਾਟਨ ਕਰਦੇ ਹੋਏ ਦਾ ਤੁਹਾਨੂੰ ਦੇਖਣ ਨੂੰ ਸਮਾਂ ਮਿਲੇਗਾ। ਸੋ ਇਹ 10 ਕਰੋੜ 9 ਲੱਖ ਰੁਪਏ ਦੀ ਲਾਗਤ ਦੇ ਨਾਲ 16 km ਲੰਬਾ ਤੇ 33 ਫੁੱਟ ਚੌੜਾ ਜਿਹੜਾ ਰੋਡ, ਮੈਨੂੰ ਇੰਜ ਲੱਗਦਾ ਵੀ ਸ਼ਾਇਦ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਸਭ ਤੋਂ ਚੌੜਾ ਰੋਡ ਇਸ ਵੇਲੇ ਮਤਲਬ ਜਿਹੜਾ ਉਹ ਹੋਏਗਾ। ਸੋ ਸਮੂਹ ਇਲਾਕਾ ਵਾਸੀਆਂ ਨੂੰ ਔਰ ਮੈਂ ਸਮਝਦਾ ਵੀ ਖਾਸ ਕਰਕੇ ਮਮੂਨ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ।